ਸਾਥੀਓ, ਮੈਂ ਐਸ ਕੇ ਸੁਨੇਤ, ਫਾਊਂਡਰ ITA, India transformation association, ਇਸ ਦੇ ਹੈੱਡ ਆਫਿਸ ਅੱਡਾ ਢਿਲਵਾਂ, ਤਲਨ ਰੋਡ, ਜਲੰਧਰ ਤੋਂ ਬੋਲ ਰਿਹਾ ਹਾਂ। ਅੱਜ ਦਾ ਜਿਹੜਾ ਇਹ ਵੀਡੀਓ ਅਸੀਂ ਬਣਾ ਰਹੇ ਹਾਂ, ਉਹ ਇਸ ਵਿਸ਼ੇ ਉੱਪਰ ਬਣਾ ਰਹੇ ਹਾਂ ਕਿ ਸਾਨੂੰ ਬੱਚਿਆਂ ਨੂੰ ਕੀ ਪੜ੍ਹਾਉਣਾ ਚਾਹੀਦਾ। ਬਹੁਤ ਸਾਰੇ ਬੱਚਿਆਂ ਦੇ ਪੇਰੈਂਟਸ ਜਦੋਂ ਮੈਨੂੰ ਮਿਲਦੇ ਆ ਕਿ ਇੱਥੇ ਆਫਿਸ ਦੇ ਵਿੱਚ ਵੀ, ਉੱਦਾਂ ਵੀ ਜਦੋਂ ਮੈਂ ਜਾਂਦਾ ਆ ਪਿੰਡਾਂ ਦੇ ਵਿੱਚ ਜਾਂ ਹੋਰ ਅਹ, ਸ਼ਹਿਰਾਂ ਦੇ ਵਿੱਚ, ਕਸਬਿਆਂ 'ਚ ਲੋਕਾਂ ਨੂੰ ਮਿਲਣ ਵਾਸਤੇ, ਤੇ ਆਮ ਤੌਰ ਤੇ ਮੇਰਾ ਜ਼ਿਆਦਾ ਝੁਕਾਅ ਹੀ ਹੁੰਦਾ ਵੀ ਜਿਹੜੇ ਉਹਨਾਂ ਦੇ ਬੱਚੇ ਆ, ਉਹ ਕੀ ਬਣਨਾ ਚਾਹੁੰਦੇ ਆ, ਉਹਨਾਂ ਦਾ ਕੀ ਸੁਪਨਾ ਆ। ਤੇ ਬਹੁਤ ਸਾਰੇ ਪੇਰੈਂਟਸ, ਕਿਉਂਕਿ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਕਈ ਵਾਰ, ਜਦੋਂ ਅਸੀਂ ਉਹਨਾਂ ਨੂੰ ਪੁੱਛਦੇ ਆ ਤੁਸੀਂ ਕੀ ਬਣਨਾ ਚਾਹੁੰਦੇ ਆ, ਤੇ ਬਹੁਤ ਸਾਰੇ ਬੱਚੇ ਅੱਠਵੀਂ, ਨੌਵੀਂ, ਦਸਵੀਂ ਦੇ, ਇੱਥੇ ਤੱਕ ਕਿ ਬਾਰ੍ਹਵੀਂ ਤੱਕ ਦੇ ਬੱਚੇ ਵੀ ਕਈ ਵਾਰੀ ਕਨਫਿਊਜ਼ ਹੁੰਦੇ ਆ, ਨਹੀਂ ਉਹਨਾਂ ਨੂੰ ਪਤਾ ਹੁੰਦਾ ਵੀ ਅਸੀਂ ਅੱਗੇ ਕੀ ਬਣਨਾ, ਕੀ ਪੜ੍ਹਨਾ। ਤੇ ਕਈ ਵਾਰ ਉਹਨਾਂ ਦੇ ਜਿਹੜੇ ਪੇਰੈਂਟਸ ਆ, ਮਾਪੇ ਆ, ਉਹ ਵੀ ਮੈਨੂੰ ਪੁੱਛਦੇ ਆ ਵੀ ਅਸੀਂ ਬੱਚਿਆਂ ਨੂੰ ਕੀ ਪੜ੍ਹਾਈਏ। ਤੇ ਮੈਂ ਆਮ ਤੌਰ ਤੇ ਉਹਨਾਂ ਨੂੰ ਇਹੀ ਅਹ, ਕਹਿੰਦਾ ਆ ਜਾਂ ਦੱਸਦਾ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਇਹ ਜ਼ਿਆਦਾ ਦੇਖਣ ਦੀ, ਪੁੱਛਣ ਦੀ ਕੋਸ਼ਿਸ਼ ਕਰੋ ਕਿ ਬੱਚਿਆਂ ਨੂੰ ਕੀ ਪਸੰਦ ਆ, ਬੱਚਿਆਂ ਦਾ ਝੁਕਾਅ ਕਿਸ ਸਬਜੈਕਟ ਦੇ ਉੱਪਰ ਜ਼ਿਆਦਾ ਆ, ਕਿਸ ਵਿਸ਼ੇ ਦੇ ਉੱਪਰ ਜ਼ਿਆਦਾ ਆ। ਆਮ ਤੌਰ ਤੇ ਇੱਕ ਦੇਖਣ ਦਾ ਜਾਂ ਇਸ ਨੂੰ ਸਮਝਣ ਦਾ ਤਰੀਕਾ ਇਹ ਵੀ ਲਿਆ ਜਾ ਸਕਦਾ ਵੀ ਜਿਹੜੇ ਬੱਚੇ ਦੇ ਰਿਜ਼ਲਟ ਆਉਂਦੇ ਆ, ਜਦੋਂ ਕੋਈ ਵੀ ਕਲਾਸ 'ਚ ਪੜ੍ਹ ਰਿਹਾ ਆ, ਜਦੋਂ ਪੇਪਰ ਦਿੰਦਾ ਆ, ਤੇ ਜਿੰਨੇ ਵੀ ਸਾਰੇ ਵਿਸ਼ੇ ਉਹਨਾਂ ਨੂੰ ਪੜ੍ਹਾਏ ਜਾਂਦੇ ਆ, ਆਪਾਂ ਇਹ ਵੀ ਦੇਖ ਸਕਦੇ ਆ ਵੀ ਉਹਨਾਂ ਦੇ ਜ਼ਿਆਦਾ ਨੰਬਰ ਕਿਸ ਵਿਸ਼ੇ ਵਿੱਚ ਆਉਂਦੇ ਆ। ਆਮ ਤੌਰ ਤੇ ਜਿਹੜੇ ਵਿਸ਼ੇ 'ਚ ਬੱਚੇ ਨੂੰ ਜ਼ਿਆਦਾ ਅਹ, ਦਿਲਚਸਪੀ ਹੁੰਦੀ ਆ ਜਾਂ ਜਿਹੜਾ ਵਿਸ਼ਾ ਉਹਨੂੰ ਚੰਗਾ ਲੱਗਦਾ, ਉਹਦੇ ਵਿੱਚ ਹੀ ਜਿਹੜਾ ਉਹਦੇ ਜਿਹੜੇ ਨੰਬਰ ਆ ਉਹ ਜ਼ਿਆਦਾ ਆਉਂਦੇ ਆ। ਤੇ ਫਿਰ ਉਸ ਹਿਸਾਬ ਨਾਲ ਆਪਾਂ ਇਹ ਦੇਖ ਸਕਦੇ ਆ, ਬੱਚੇ ਨੂੰ ਗਾਈਡ ਕਰ ਸਕਦੇ ਆ ਕਿ ਤੁਹਾਨੂੰ ਅੱਗੇ ਚੱਲ ਕੇ ਦਸਵੀਂ ਤੋਂ ਬਾਅਦ ਮੈਡੀਕਲ, ਨਾਨ ਮੈਡੀਕਲ ਜਾਂ ਆਰਟ, ਕਮਰਸ, ਸਾਇੰਸ, ਜੋ ਵੀ ਤੁਸੀਂ ਅਹ, ਉਸ ਹਿਸਾਬ ਨਾਲ ਉਹਨੂੰ ਗਾਈਡ ਕਰ ਸਕਦੇ ਆ ਵੀ ਤੁਸੀਂ ਰੱਖੋ। ਔਰ ਫਿਰ ਬਾਰ੍ਹਵੀਂ ਤੋਂ ਬਾਅਦ ਉਹਨਾਂ ਨੂੰ ਉਸ ਵਿਸ਼ਿਆਂ ਦੇ ਵਿੱਚ ਜਾ ਕੇ ਅਹ, ਅੱਗੇ ਕਾਲਜ, ਯੂਨੀਵਰਸਿਟੀ ਦੇ ਵਿੱਚ ਜਾ ਕੇ ਪੜ੍ਹਾਈ ਕਰਨੀ ਚਾਹੀਦੀ ਆ। ਤੇ ਕੁਝ ਉੱਦਾਂ ਜਿਹੜੇ ਅਹਿਮ ਫੀਲਡਾਂ ਹੈਗੀਆਂ ਆ, ਵਿਸ਼ੇ ਜਿਹੜੇ ਆ ਜਿਹੜੇ ਬੜੇ ਜ਼ਰੂਰੀ ਆ ਪੜ੍ਹਨੇ ਔਰ ਜਿਨ੍ਹਾਂ ਦਾ ਬੜਾ ਅੱਛਾ ਫਿਊਚਰ ਵੀ ਆ, ਬੜਾ ਉਹਨਾਂ ਦਾ ਸਤਿਕਾਰ ਵੀ ਆ, ਤੇ ਉਹਦੇ ਵਿੱਚ ਇੱਕ ਤਾਂ ਸਭ ਤੋਂ ਮੇਨ ਜਿਹੜੀ ਅਹ, ਵਰਗ ਆ ਸਮਾਜ ਦਾ, ਉਹ ਬੁੱਧੀਜੀਵੀਆਂ ਨੂੰ, ਇੰਟੈਲੈਕਚੁਅਲਸ ਨੂੰ ਮੰਨਿਆ ਜਾਂਦਾ, ਵਿਦਵਾਨਾਂ ਨੂੰ ਮੰਨਿਆ ਜਾਂਦਾ। ਤੇ ਜਿਨ੍ਹਾਂ ਬੱਚਿਆਂ ਦਾ ਜ਼ਿਆਦਾ ਲੈਂਗੁਏਜ ਦੇ ਵੱਲ, ਆਰਟਸ ਦੇ ਵੱਲ, ਐਸਐਸਟੀ ਵੱਲ ਝੁਕਾਅ ਹੁੰਦਾ ਆ, ਹਿਸਟਰੀ ਦੇ ਵੱਲ, ਜੀਓਗ੍ਰਾਫੀ ਦੇ ਵੱਲ, ਅਹ ਉਹਨਾਂ ਨੂੰ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪੀਐਚਡੀ ਕਰਾਉਣ ਬਾਰੇ ਸੋਚਣਾ ਚਾਹੀਦਾ ਤਾਂ ਕਿ ਉਹ ਇੰਟੈਲੈਕਚੁਅਲ ਬਣ ਸਕਣ, ਉਸ ਵਿਸ਼ਿਆਂ ਦੇ ਮਾਹਰ ਬਣ ਸਕਣ।
ਇਸ ਤੋਂ ਇਲਾਵਾ ਜਿਹਨਾਂ ਦਾ ਕਮਰਸ ਵੱਲ ਧਿਆਨ ਆ, ਅਕਾਊਂਟਿੰਗ ਵੱਲ ਹੈ, ਮੈਥ ਵੱਲ ਹੈ, ਤੇ ਉਹ ਉੱਦਾਂ ਦੀਆਂ ਫੀਲਡਾਂ ਜਾ ਸਕਦੇ ਆ। ਸੀਏ ਬਣਨਾ ਬਹੁਤ ਅੱਛਾ ਇੱਕ ਸਾਡੇ ਕੋਲ ਬੱਚਿਆਂ ਕੋਲ ਆਪਸ਼ਨ ਹੈ। ਔਰ ਇਸ ਦੇ ਨਾਲ ਨਾਲ ਜਿਹੜਾ ਸਾਇੰਸ ਦੀ ਫੀਲਡ ਆ, ਉਹ ਤਾਂ ਆਪਣੇ ਆਪ 'ਚ ਹੀ ਬਹੁਤ ਵੱਡੀ ਫੀਲਡ ਆ। ਔਰ ਤੁਹਾਨੂੰ ਪਤਾ ਕਿ ਅੱਜ ਦੇ ਯੁੱਗ 'ਚ ਜਿਹੜੀ ਸਾਇੰਸ ਆ, ਸਾਇੰਟਿਸਟ ਆ, ਉਹਨਾਂ ਦੀ ਬਹੁਤ ਮੰਗ ਆ, ਬਹੁਤ ਲੋੜ ਆ। ਤੇ ਜੇ ਬੱਚਿਆਂ ਨੂੰ ਸਾਇੰਸ ਵੱਲ ਜ਼ਿਆਦਾ ਝੁਕਾਅ ਆ ਤੇ ਉਹ ਅੱਗੇ ਚੱਲ ਕੇ ਸਾਇੰਟਿਸਟ ਬਣ ਸਕਦੇ ਆ, ਫਿਰ ਡਾਕਟਰ, ਇੰਜੀਨੀਅਰ ਬਣ ਸਕਦੇ ਆ, ਜਾਂ ਜਿਹੜਾ ਲਾਅ ਲਾਇਰ ਦਾ ਪ੍ਰੋਫੈਸ਼ਨ ਆ, ਉਹ ਇੱਕ ਬਹੁਤ ਅਹਿਮ ਵਿਸ਼ਾ ਆ। ਜਾਂ ਅੱਗੇ ਚੱਲ ਕੇ ਉਹ ਆਪਣਾ ਕੋਈ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਆ। ਇਹ ਮਤਲਬ ਬੱਚਿਆਂ ਦਾ ਉਹਨਾਂ ਦੇ ਉੱਪਰ ਹੈ ਕਿ ਉਹਨਾਂ ਦਾ ਜ਼ਿਆਦਾ ਦਿਲਚਸਪੀ ਕਿਸ ਵਿਸ਼ੇ ਦੇ ਉੱਪਰ ਆ, ਔਰ ਉਸ ਹੀ ਵਿਸ਼ੇ ਦੇ ਵਿੱਚ ਉਹਨਾਂ ਨੂੰ ਜ਼ਿਆਦਾ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਉਹ ਸਕੂਲਾਂ ਤੋਂ ਬਾਅਦ ਕਾਲਜਾਂ, ਯੂਨੀਵਰਸਿਟੀਆਂ 'ਚ ਉਹ ਵਿਸ਼ਿਆਂ 'ਚ ਪੜ੍ਹਨ, ਜ਼ਿਆਦਾ ਤੋਂ ਜ਼ਿਆਦਾ ਐਜੂਕੇਸ਼ਨ ਲੈਣ ਔਰ ਉਸ ਫੀਲਡ ਦੇ ਵਿੱਚ ਜਾ ਕੇ ਸਫਲ ਹੋਣ। ਤੇ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਲਾਈਕ ਕਰਿਓ। ਸਾਡਾ ਜਿਹੜਾ YouTube ਦਾ ਚੈਨਲ ਹੈ ITA the, please ਤੁਸੀਂ ਉਸ ਨੂੰ ਸਬਸਕ੍ਰਾਈਬ ਵੀ ਕਰਿਓ, ਔਰ ਤਾਂ ਕਿ ਜਿਹੜਾ ਮੈਸੇਜ ਹੈ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ, ਖਾਸ ਕਰ ਸਾਡੇ ਬੱਚਿਆਂ ਤੱਕ ਪਹੁੰਚ ਸਕੇ ਔਰ ਉਹ ਜ਼ਿਆਦਾ ਤੋਂ ਜ਼ਿਆਦਾ ਸਿੱਖਿਆ ਹਾਸਲ ਕਰਕੇ ਆਪਣੇ ਜੀਵਨ ਵਿੱਚ ਸਫਲ ਹੋਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.